ਜਲੰਧਰ 'ਚ ਪੰਜਾਬੀ ਫਿਲਮ "Oye Bhole Oye" ਦੇ ਡਾਇਰੈਕਟਰ ਅਤੇ ਅਦਾਕਾਰ ਦੇ ਖਿਲਾਫ ਥਾਣਾ ਨੰਬਰ ਚਾਰ 'ਚ ਸ਼ਿਕਾਇਤ ਦਰਜ ਕਰਕੇ ਦੋ ਸੌ ਪਚਾਨਵੇਂ ਏ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਡਾਇਰੈਕਟਰ ਵਰਿੰਦਰ ਰਾਮਗੜੀਆ ਤੇ ਅਦਾਕਾਰ ਜਗਜੀਤ ਸਿੰਘ ਨੂੰ ਮਾਮਲੇ 'ਚ ਨਾਮਜ਼ਦ ਕਰ ਲਿਆ ਹੈ। ਦੋਨਾਂ ਮੁਲਜ਼ਮਾਂ ਉੱਤੇ ਈਸਾਈ ਧਰਮ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਲਜ਼ਾਮ ਹੈ। ਇਸ ਬਾਰੇ 'ਚ ਜਾਣਕਾਰੀ ਦਿੰਦੇ ਹੋਏ ਈਸਾਈ ਭਾਈਚਾਰੇ ਤੋਂ ਸਨਾਵਰ ਭੱਟੀ ਨੇ ਕਿਹਾ ਕਿ ਫਿਲਮ 'ਚ ਕਈ ਸੀਨ ਅਜਿਹੇ ਦਿਖਾਏ ਗਏ ਨੇ ਜਿਨ੍ਹਾਂ ਨਾਲ ਮਸੀਹ ਭਾਈਚਾਰੇ ਨੂੰ ਠੇਸ ਪਹੁੰਚ ਰਹੀ ਹੈ। ਸਨਾਵਰ ਨੇ ਕਿਹਾ ਕਿ ਸੋਲਾਂ ਫਰਵਰੀ ਨੂੰ ਇਹ ਫਿਲਮ ਰਿਲੀਜ਼ ਹੋਈ ਹੈ। ਫਿਲਮ ਦੇ ਟ੍ਰੇਲਰ 'ਚ ਜੋ ਸੀਨ ਵਿਖਾਇਆ ਗਿਆ ਹੈ, ਉਹ ਮਸੀਹ ਭਾਈਚਾਰੇ 'ਚ ਚੱਲਣ ਵਾਲੀਆਂ ਸਭਾਵਾਂ ਦੀ ਬੇਅਦਬੀ ਹੈ। ਮਸੀਹ ਭਾਈਚਾਰੇ ਨੇ ਜਦੋਂ ਇਹ ਸੀਨ ਵੇਖਿਆ ਤਾਂ ਉਹਨਾਂ ਦੇ ਮਨ ਨੂੰ ਬਹੁਤ ਹੀ ਠੇਸ ਪਹੁੰਚੀ। ਸਨਾਵਰ ਨੇ ਕਿਹਾ ਕਿ ਸਭਾਵਾਂ 'ਚ ਜੋ ਲੋਕ ਗੋਡ ਅਤੇ ਪਾਸਟਰ ਦਾ ਧੰਨਵਾਦ ਕਰਨ ਆਉਂਦੇ ਨੇ, ਉਹਨਾਂ ਦਾ ਵੀ ਮਜ਼ਾਕ ਬਣਾਇਆ ਗਿਆ। ਐਡੀਸ਼ਨਲ ਕਮਿਸ਼ਨਰ ਨੂੰ ਇਸ ਮਾਮਲੇ 'ਚ ਮਿਲ ਕੇ ਸ਼ਿਕਾਇਤ ਵੀ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਦੋਨਾਂ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕਰ ਲਿਆ। ਪੁਲਿਸ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਦੋਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਹਾਂਜੀ, ਮੇਰਾ ਨਾਮ ਸਨਾਵਰ ਭੱਟੀ, ਪ੍ਰਧਾਨ ਯੂਨਾਈਟਿਡ ਪੀਪਲਜ਼ ਲੀਗ, ਔਰ ਮੇਰੇ ਨਾਲ ਚੇਅਰਮੈਨ ਸਾਹਿਬ ਪਾਸਟਰ ਐਂਥਨੀ ਜੀ, ਜਨਰਲ ਸੈਕਟਰੀ ਜੌਨ ਮਸੀਹ ਜੌਨੀ ਜੀ ਔਰ ਬਾਕੀ ਸਾਡੇ ਸ- ਜਿਹੜੇ ਸਹਿਯੋਗੀ ਨੇ, ਵਾਈਸ ਪ੍ਰਧਾਨ ਸੈਮਸਨ ਗੇਲ ਜੀ, ਆਕਾਸ਼ ਜੀ, ਵਿਲਸਨ ਜੀ, ਐਂਥਨੀ ਜੀ ਔਰ ਰੌਕੀ ਜੀ ਔਰ ਬਾਕੀ ਹੋਰ ਵੀ ਜਿਹੜੇ ਸਾਡੇ ਸਾਥੀ ਨੇ। ਅੱਜ ਅ, ਪਰਸੋਂ ਸਾਡੇ ਧਿਆਨ ਦੇ ਵਿੱਚ ਆਇਆ ਸੀ, ਜਿਹੜੀ ਸੋਲਾਂ ਫਰਵਰੀ ਨੂੰ ਫਿਲਮ ਰਿਲੀਜ਼ ਹੋਈ ਆ Oye Bhole Oye, ਉਹਦੇ ਵਿੱਚ ਕ੍ਰਿਸਚੀਅਨ ਕਮਿਊਨਿਟੀ ਦਾ ਜਿਹੜਾ ਇੱਕ ਮਜ਼ਾਕ ਬਣਾਇਆ ਗਿਆ। ਉਹਦੇ ਵਿੱਚ ਜਿਸ ਤਰੀਕੇ ਨਾਲ ਸਾਡੀਆਂ ਸਭਾਵਾਂ ਲੱਗਦੀਆਂ ਵਾ, ਉਸੇ ਤਰੀਕੇ ਨਾਲ ਉਹਦੇ ਵਿੱਚ ਇੱਕ ਰੋਲ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਉਹਨੇ ਸਾਡੀ ਜਿਹੜੀ ਬੜੀ ਹੋਲੀ ਹੈਗੀ ਆ, ਜਿਹਨੂੰ ਅਸੀਂ ਬਹੁਤ ਆਦਰ ਮਾਣ ਜਿਹੜਾ ਸਾਡੇ ਦਿਲਾਂ ਦੇ ਵਿੱਚ ਆ ਹੋਲੀ ਸਪਿਰਿਟ ਦਾ, ਪਵਿੱਤਰ ਆਤਮਾ ਦਾ, ਉਹਦੀ ਬੇਅਦਬੀ ਕੀਤੀ ਗਈ। ਜਿਹਦੇ ਸਬੰਧ ਦੇ ਵਿੱਚ ਅਸੀਂ ਪਰਸੋਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲੇ ਔਰ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਔਰ ਉਹ ਉਹਨਾਂ ਨੇ ਅੱਛੀ ਇੱਕ ਕਾਰਗੁਜ਼ਾਰੀ ਕਰਦੇ ਹੋਏ ਕਮਿਸ਼ਨਰ ਸਾਹਿਬ ਔਰ ਜਿਹੜਾ ਜ਼ਿਲ੍ਹਾ ਜਲੰਧਰ ਦੀ ਐਡਮਿਨਿਸਟ੍ਰੇਸ਼ਨ ਹੈਗੀ ਆ, ਉਹਨਾਂ ਨੇ ਚਾਰ ਨੰਬਰ ਥਾਣੇ ਦੇ ਵਿੱਚ ਅ, ਇਸ ਰਿਪੋਰਟ ਨੂੰ ਭੇਜਿਆ ਔਰ ਫੌਰੀ ਤੌਰ ਦੇ ਉੱਤੇ ਕਾਰਵਾਈ ਕਰਦੇ ਹੋਏ ਚਾਰ ਨੰਬਰ ਦੇ ਵਿੱਚ ਸਾਡੇ ਜਿਹੜੇ ਡੀਐਸਪੀ ਸਾਹਿਬ ਨੇ ਨਿਰਮਲ ਸਿੰਘ ਜੀ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ ਤੋਂ ਐਸਐਚਓ ਸਾਹਿਬ ਨੇ ਐਫ ਆਈ ਆਰ ਨੰਬਰ ਜ਼ੀਰੋ ਜ਼ੀਰੋ ਜਿਹੜੀ ਸਤਾਰਾਂ ਆ, ਉਹ ਕੱਢ ਦਿੱਤੀ ਆ। ਔਰ ਇਹਦੇ ਵਿੱਚ ਜਿਹੜੀ ਐਫ ਆਈ ਆਰ ਹੈਗੀ ਆ, ਔਰ ਵਰਿੰਦਰ ਰਾਮਗੜੀਆ ਜਿਹੜਾ ਡਾਇਰੈਕਟਰ ਆ ਔਰ ਜਗਜੀਤ ਸੰਧੂ ਜਿਹੜਾ ਮੁੱਖ ਕਲਾਕਾਰ ਆ ਤੇ ਨਾਲ ਜਿਹੜੇ ਉਹਨਾਂ ਦੇ ਉਸ ਐਕਟ ਦੇ ਵਿੱਚ ਸਹਿਯੋਗੀ ਕਲਾਕਾਰ ਸੀਗੇ, ਉਹਨਾਂ ਦੇ ਉੱਤੇ ਜਿਹੜੀ ਆ ਐਫ ਆਈ ਆਰ ਕੀਤੀ ਗਈ ਆ। ਔਰ ਉਹਦੇ ਨਾਲ ਨਾਲ ਹੀ ਅਸੀਂ ਇਹ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੂੰ ਗ੍ਰਿਫਤਾਰੀ ਵੀ ਗ੍ਰਿਫਤਾਰ ਵੀ ਕਰੇਗਾ, ਤਾਂ ਕਿ ਜਿਹੜੇ ਸਾਡੇ ਜ਼ਖਮਾਂ ਦੇ ਉੱਤੇ ਰਹਿੰਦੇ ਖੁੰਦੇ ਮਰਹਮ ਵੀ ਹੈਗੇ ਆ ਉਹ ਲੱਗ ਸਕਣ। ਔਰ ਇਹਦੇ ਨਾਲ ਪੂਰੇ ਮਸੀਹੀ ਸਮਾਜ ਦੇ ਵਿੱਚ ਇੱਕ ਪ੍ਰਸ਼ਾਸਨ ਦਾ ਜਿੱਥੇ ਸਾਡੀ ਨਜ਼ਰਾਂ ਦੇ ਵਿੱਚ ਬਹੁਤ ਜ਼ਿਆਦਾ ਇੱਜ਼- ਇੱਜ਼ਤ ਵਧੀ ਆ, ਉੱਥੇ ਹੀ ਸਾਡੇ ਲੋਕਾਂ ਨੂੰ ਬੜਾ ਇਸ ਚੀਜ਼ ਦੇ ਨਾਲ ਹੌਸਲਾ ਅਫਜ਼ਾਈ ਵੀ ਮਿਲੀ ਆ ਕਿ ਜਿਹੜੇ ਸਾਡੇ ਸਮਾਜ ਦੇ ਨਾਲ ਇਹੋ ਜਿਹਾ ਧੱਕਾ ਹੁੰਦਾ ਆ ਉਹ ਉਹ ਗਾਂਹ ਤੋਂ ਬਰਦਾਸ਼ਤ ਨਾ ਨਹੀਂ ਕੀਤਾ ਜਾਵੇਗਾ ਔਰ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਇਸ ਗੱਲ ਦੇ ਉੱਤੋਂ ਇਹ ਅਕਲ ਵੀ ਮਿਲੇਗੀ ਕਿ ਅਸੀਂ ਕਿਸੇ ਦੇ ਧਰਮ ਨੂੰ, ਕਿਸੇ ਸਮੁਦਾਇ ਨੂੰ ਠੇਸ ਨਹੀਂ ਪਹੁੰਚਾਉਣੀ।
ਹਾਂ, ਸਮਾਂ ਵੀ ਦਿੱਤਾ ਜਾਏਗਾ ਗ੍ਰਿਫਤਾਰੀ ਵਾਸਤੇ?
ਦੇਖੋ, ਫਿਲਹਾਲ ਤਾਂ ਅੱਜ ਐਫ ਆਈ ਆਰ ਦਰਜ ਕੀਤੀ ਗਈ ਆ। ਸਮਾਂ ਤਾਂ ਨੈਚੁਰਲੀ ਗੱਲ ਹੈਗੀ ਆ, ਹਰ ਇੱਕ ਚੀਜ਼ ਨੂੰ ਲੱਗਦਾ ਆ, ਦੋ ਜਾਂ ਤਿੰਨ ਦਿਨ ਦਾ ਸਮਾਂ ਹੋਏਗਾ, ਲੇਕਿਨ ਅਸੀਂ ਸਵੇਰੇ ਆਲਾ ਅਧਿਕਾਰੀਆਂ ਨੂੰ ਮਿਲਾਂਗੇ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਇਹ ਗੱਲ ਕਰਾਂਗੇ ਕਿ ਕਦੋਂ ਤੱਕ ਇਹ ਗ੍ਰਿਫਤਾਰੀ ਉਹਨਾਂ ਦੀ ਹੋ ਜਾਏਗੀ।
ਐਫ ਆਈ ਆਰ ਕਿੰਨੇ ਬੰਦਿਆਂ ਤੇ ਕੱਟ ਹੋਈ ਹੈ ਜੀ total?
F I R basically by name ਦੋ ਬੰਦਿਆਂ ਦੇ ਉੱਤੇ ਹੈਗੀ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਅਦਰਸ ਦੇ ਵਿੱਚ ਸਹਿਯੋਗੀ ਕਲਾਕਾਰ ਨੇ ਉਹ ਅਦਰਸ ਦੇ ਵਿੱਚ ਹੈਗੇ ਨੇ।
ਜਲੰਧਰ 'ਚ ਪੰਜਾਬੀ ਫਿਲਮ "Oye Bhole Oye" ਦੇ ਡਾਇਰੈਕਟਰ ਅਤੇ ਅਦਾਕਾਰ ਦੇ ਖਿਲਾਫ ਥਾਣਾ ਨੰਬਰ ਚਾਰ 'ਚ ਸ਼ਿਕਾਇਤ ਦਰਜ ਕਰਕੇ ਦੋ ਸੌ ਪਚਾਨਵੇਂ ਏ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਡਾਇਰੈਕਟਰ ਵਰਿੰਦਰ ਰਾਮਗੜੀਆ ਅਤੇ ਅਦਾਕਾਰ ਜਗਜੀਤ ਸਿੰਘ ਨੂੰ ਮਾਮਲੇ 'ਚ ਨਾਮਜ਼ਦ ਕਰ ਲਿਆ ਹੈ। ਦੋਨਾਂ ਮੁਲਜ਼ਮਾਂ ਉੱਤੇ ਈਸਾਈ ਧਰਮ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਲਜ਼ਾਮ ਹੈ। ਇਸ ਬਾਰੇ 'ਚ ਜਾਣਕਾਰੀ ਦਿੰਦੇ ਹੋਏ ਈਸਾਈ ਭਾਈਚਾਰੇ ਤੋਂ ਸਨਾਵਰ ਭੱਟੀ ਨੇ ਕਿਹਾ ਕਿ ਫਿਲਮ 'ਚ ਕਈ ਸੀਨ ਅਜਿਹੇ ਦਿਖਾਏ ਗਏ ਨੇ ਜਿਨ੍ਹਾਂ ਨਾਲ ਮਸੀਹ ਭਾਈਚਾਰੇ ਨੂੰ ਠੇਸ ਪਹੁੰਚ ਰਹੀ ਹੈ। ਸਨਾਵਰ ਨੇ ਕਿਹਾ ਕਿ ਸੋਲਾਂ ਫਰਵਰੀ ਨੂੰ ਇਹ ਫਿਲਮ ਰਿਲੀਜ਼ ਹੋਈ ਹੈ। ਫਿਲਮ ਦੇ ਟ੍ਰੇਲਰ 'ਚ ਜੋ ਸੀਨ ਵਿਖਾਇਆ ਗਿਆ ਹੈ, ਉਹ ਮਸੀਹ ਭਾਈਚਾਰੇ 'ਚ ਚੱਲਣ ਵਾਲੀਆਂ ਸਭਾਵਾਂ ਦੀ ਬੇਅਦਬੀ ਹੈ। ਮਸੀਹ ਭਾਈਚਾਰੇ ਨੇ ਜਦੋਂ ਇਹ ਸੀਨ ਵੇਖਿਆ ਤਾਂ ਉਹਨਾਂ ਦੇ ਮਨ ਨੂੰ ਬਹੁਤ ਹੀ ਠੇਸ ਪਹੁੰਚੀ। ਸਨਾਵਰ ਨੇ ਕਿਹਾ ਕਿ ਸਭਾਵਾਂ 'ਚ ਜੋ ਲੋਕ ਗੋਡ ਅਤੇ ਪਾਸਟਰ ਦਾ ਧੰਨਵਾਦ ਕਰਨ ਆਉਂਦੇ ਨੇ, ਉਹਨਾਂ ਦਾ ਵੀ ਮਜ਼ਾਕ ਬਣਾਇਆ ਗਿਆ। ਐਡੀਸ਼ਨਲ ਕਮਿਸ਼ਨਰ ਨੂੰ ਇਸ ਮਾਮਲੇ 'ਚ ਮਿਲ ਕੇ ਸ਼ਿਕਾਇਤ ਵੀ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਦੋਨਾਂ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕਰ ਲਿਆ। ਪੁਲਿਸ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਦੋਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਹਾਂਜੀ, ਮੇਰਾ ਨਾਮ ਸਨਾਵਰ ਭੱਟੀ, ਪ੍ਰਧਾਨ ਯੂਨਾਈਟਿਡ ਪੀਪਲਜ਼ ਲੀਗ, ਔਰ ਮੇਰੇ ਨਾਲ ਚੇਅਰਮੈਨ ਸਾਹਿਬ ਪਾਸਟਰ ਐਂਥਨੀ ਜੀ, ਜਨਰਲ ਸੈਕਟਰੀ ਜੌਨ ਮਸੀਹ ਜੌਨੀ ਜੀ ਔਰ ਬਾਕੀ ਸਾਡੇ ਸ- ਜਿਹੜੇ ਸਹਿਯੋਗੀ ਨੇ, ਵਾਈਸ ਪ੍ਰਧਾਨ ਸੈਮਸਨ ਗੇਲ ਜੀ, ਆਕਾਸ਼ ਜੀ, ਵਿਲਸਨ ਜੀ, ਐਂਥਨੀ ਜੀ ਔਰ ਰੌਕੀ ਜੀ ਔਰ ਬਾਕੀ ਹੋਰ ਵੀ ਜਿਹੜੇ ਸਾਡੇ ਸਾਥੀ ਨੇ। ਅੱਜ ਅ, ਪਰਸੋਂ ਸਾਡੇ ਧਿਆਨ ਦੇ ਵਿੱਚ ਆਇਆ ਸੀ, ਜਿਹੜੀ ਸੋਲਾਂ ਫਰਵਰੀ ਨੂੰ ਫਿਲਮ ਰਿਲੀਜ਼ ਹੋਈ ਆ Oye Bhole Oye, ਉਹਦੇ ਵਿੱਚ ਕ੍ਰਿਸਚੀਅਨ ਕਮਿਊਨਿਟੀ ਦਾ ਜਿਹੜਾ ਇੱਕ ਮਜ਼ਾਕ ਬਣਾਇਆ ਗਿਆ, ਉਹਦੇ ਵਿੱਚ ਜਿਸ ਤਰੀਕੇ ਨਾਲ ਸਾਡੀਆਂ ਸਭਾਵਾਂ ਲੱਗਦੀਆਂ ਵਾ, ਉਸੇ ਤਰੀਕੇ ਨਾਲ ਉਹਦੇ ਵਿੱਚ ਇੱਕ ਰੋਲ ਪੇਸ਼ ਕੀਤਾ ਗਿਆ ਜਿਹਦੇ ਵਿੱਚ ਉਹਨੇ ਸਾਡੀ ਜਿਹੜੀ ਬੜੀ ਹੋਲੀ ਹੈਗੀ ਆ, ਜਿਹਨੂੰ ਅਸੀਂ ਬਹੁਤ ਆਦਰ ਮਾਣ ਜਿਹੜਾ ਸਾਡੇ ਦਿਲਾਂ ਦੇ ਵਿੱਚ ਆ ਹੋਲੀ ਸਪਿਰਿਟ ਦਾ, ਪਵਿੱਤਰ ਆਤਮਾ ਦਾ, ਉਹਦੀ ਬੇਅਦਬੀ ਕੀਤੀ ਗਈ। ਜਿਹਦੇ ਸਬੰਧ ਦੇ ਵਿੱਚ ਅਸੀਂ ਪਰਸੋਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲੇ ਔਰ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਔਰ ਉਹ ਉਹਨਾਂ ਨੇ ਅੱਛੀ ਇੱਕ ਕਾਰਗੁਜ਼ਾਰੀ ਕਰਦੇ ਹੋਏ ਕਮਿਸ਼ਨਰ ਸਾਹਿਬ ਔਰ ਜਿਹੜਾ ਜ਼ਿਲ੍ਹਾ ਜਲੰਧਰ ਦੀ ਐਡਮਿਨਿਸਟ੍ਰੇਸ਼ਨ ਹੈਗੀ ਆ, ਉਹਨਾਂ ਨੇ ਚਾਰ ਨੰਬਰ ਥਾਣੇ ਦੇ ਵਿੱਚ ਇਸ ਰਿਪੋਰਟ ਨੂੰ ਭੇਜਿਆ ਔਰ ਫੌਰੀ ਤੌਰ ਦੇ ਉੱਤੇ ਕਾਰਵਾਈ ਕਰਦੇ ਹੋਏ ਚਾਰ ਨੰਬਰ ਦੇ ਵਿੱਚ ਸਾਡੇ ਜਿਹੜੇ ਡੀਐਸਪੀ ਸਾਹਿਬ ਨੇ ਨਿਰਮਲ ਸਿੰਘ ਜੀ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ ਤੋਂ ਐਸਐਚਓ ਸਾਹਿਬ ਨੇ F I R number zero zero ਜਿਹੜੀ ਸਤਾਰਾਂ ਆ, ਉਹ ਕੱਢ ਦਿੱਤੀ ਆ। ਔਰ ਇਹਦੇ ਵਿੱਚ ਜਿਹੜੀ ਐਫ ਆਈ ਆਰ ਹੈਗੀ ਆ, ਉਹ ਵਰਿੰਦਰ ਰਾਮਗੜੀਆ ਜਿਹੜਾ ਡਾਇਰੈਕਟਰ ਆ ਔਰ ਜਗਜੀਤ ਸੰਧੂ ਜਿਹੜਾ ਮੁੱਖ ਕਲਾਕਾਰ ਆ ਤੇ ਨਾਲ ਜਿਹੜੇ ਉਹਨਾਂ ਦੇ ਉਸ ਐਕਟ ਦੇ ਵਿੱਚ ਸਹਿਯੋਗੀ ਕਲਾਕਾਰ ਸੀਗੇ, ਉਹਨਾਂ ਦੇ ਉੱਤੇ ਜਿਹੜੀ ਆ ਐਫ ਆਈ ਆਰ ਕੀਤੀ ਗਈ ਆ। ਔਰ ਉਹਦੇ ਨਾਲ ਨਾਲ ਹੀ ਅਸੀਂ ਇਹ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਜਿਹੜਾ ਪ੍ਰਸ਼ਾਸਨ ਆ, ਉਹਨਾਂ ਨੂੰ ਗ੍ਰਿਫਤਾਰੀ ਵੀ ਗ੍ਰਿਫਤਾਰ ਵੀ ਕਰੇਗਾ, ਤਾਂ ਕਿ ਜਿਹੜੇ ਸਾਡੇ ਜ਼ਖਮਾਂ ਦੇ ਉੱਤੇ ਰਹਿੰਦੇ ਖੁੰਦੇ ਮਰਹਮ ਵੀ ਹੈਗੇ ਆ, ਉਹ ਲੱਗ ਸਕਣ। ਔਰ ਇਹਦੇ ਨਾਲ ਪੂਰੇ ਮਸੀਹੀ ਸਮਾਜ ਦੇ ਵਿੱਚ ਇੱਕ ਪ੍ਰਸ਼ਾਸਨ ਦਾ ਜਿੱਥੇ ਸਾਡੀ ਨਜ਼ਰਾਂ ਦੇ ਵਿੱਚ ਬਹੁਤ ਜ਼ਿਆਦਾ ਇੱਜ਼ਤ ਵਧੀ ਆ, ਉੱਥੇ ਹੀ ਸਾਡੇ ਲੋਕਾਂ ਨੂੰ ਬੜਾ ਇਸ ਚੀਜ਼ ਦੇ ਨਾਲ ਹੌਸਲਾ ਅਫਜ਼ਾਈ ਵੀ ਮਿਲੀ ਆ ਕਿ ਜਿਹੜੇ ਸਾਡੇ ਸਮਾਜ ਦੇ ਨਾਲ ਇਹੋ ਜਿਹਾ ਧੱਕਾ ਹੁੰਦਾ ਆ, ਉਹ ਉਹ ਗਾਂਹ ਤੋਂ ਬਰਦਾਸ਼ਤ ਨਾ ਨਹੀਂ ਕੀਤਾ ਜਾਵੇਗਾ ਔਰ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਇਸ ਗੱਲ ਦੇ ਉੱਤੋਂ ਇਹ ਅਕਲ ਵੀ ਮਿਲੇਗੀ ਕਿ ਅਸੀਂ ਕਿਸੇ ਦੇ ਧਰਮ ਨੂੰ, ਕਿਸੇ ਸਮੁਦਾਇ ਨੂੰ ਠੇਸ ਨਹੀਂ ਪਹੁੰਚਾਉਣੀ।
ਹਾਂ, ਸਮਾਂ ਵੀ ਦਿੱਤਾ ਜਾਏਗਾ ਗ੍ਰਿਫਤਾਰੀ ਵਾਸਤੇ?
ਦੇਖੋ, ਫਿਲਹਾਲ ਤਾਂ ਅੱਜ ਐਫ ਆਈ ਆਰ ਦਰਜ ਕੀਤੀ ਗਈ ਆ। ਸਮਾਂ ਤਾਂ ਨੈਚੁਰਲੀ ਗੱਲ ਹੈਗੀ ਆ, ਹਰ ਇੱਕ ਚੀਜ਼ ਨੂੰ ਲੱਗਦਾ ਆ, ਦੋ ਜਾਂ ਤਿੰਨ ਦਿਨ ਦਾ ਸਮਾਂ ਹੋਏਗਾ, ਲੇਕਿਨ ਅਸੀਂ ਸਵੇਰੇ ਆਲਾ ਅਧਿਕਾਰੀਆਂ ਨੂੰ ਮਿਲਾਂਗੇ, ਉਸ ਤੋਂ ਬਾਅਦ ਵਿੱਚ ਉਹਨਾਂ ਦੇ ਨਾਲ ਇਹ ਗੱਲ ਕਰਾਂਗੇ ਕਿ ਕਦੋਂ ਤੱਕ ਇਹ ਗ੍ਰਿਫਤਾਰੀ ਉਹਨਾਂ ਦੀ ਹੋ ਜਾਏਗੀ।
ਐਫ ਆਈ ਆਰ ਕਿੰਨੇ ਬੰਦਿਆਂ ਤੇ ਕੱਟ ਹੋਈ ਹੈ ਜੀ total?
F I R basically by name ਦੋ ਬੰਦਿਆਂ ਦੇ ਉੱਤੇ ਹੈਗੀ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਅਦਰਸ ਦੇ ਵਿੱਚ ਸਹਿਯੋਗੀ ਕਲਾਕਾਰ ਨੇ, ਉਹ ਅਦਰਸ ਦੇ ਵਿੱਚ ਹੈਗੇ ਨੇ।
ਜਲੰਧਰ 'ਚ ਪੰਜਾਬੀ ਫਿਲਮ "Oye Bhole Oye" ਦੇ ਡਾਇਰੈਕਟਰ ਅਤੇ ਅਦਾਕਾਰ ਦੇ ਖਿਲਾਫ ਥਾਣਾ ਨੰਬਰ ਚਾਰ 'ਚ ਸ਼ਿਕਾਇਤ ਦਰਜ ਕਰਕੇ ਦੋ ਸੌ ਪਚਾਨਵੇਂ ਏ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਡਾਇਰੈਕਟਰ ਵਰਿੰਦਰ ਰਾਮਗੜੀਆ ਅਤੇ ਅਦਾਕਾਰ ਜਗਜੀਤ ਸਿੰਘ ਨੂੰ ਮਾਮਲੇ 'ਚ ਨਾਮਜ਼ਦ ਕਰ ਲਿਆ ਹੈ। ਦੋਨਾਂ ਮੁਲਜ਼ਮਾਂ ਉੱਤੇ ਈਸਾਈ ਧਰਮ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਲਜ਼ਾਮ ਹੈ। ਇਸ ਬਾਰੇ 'ਚ ਜਾਣਕਾਰੀ ਦਿੰਦੇ ਹੋਏ ਈਸਾਈ ਭਾਈਚਾਰੇ ਤੋਂ ਸਨਾਵਰ ਭੱਟੀ ਨੇ ਕਿਹਾ ਕਿ ਫਿਲਮ 'ਚ ਕਈ ਸੀਨ ਅਜਿਹੇ ਦਿਖਾਏ ਗਏ ਨੇ ਜਿਨ੍ਹਾਂ ਨਾਲ ਮਸੀਹ ਭਾਈਚਾਰੇ ਨੂੰ ਠੇਸ ਪਹੁੰਚ ਰਹੀ ਹੈ। ਸਨਾਵਰ ਨੇ ਕਿਹਾ ਕਿ ਸੋਲਾਂ ਫਰਵਰੀ ਨੂੰ ਇਹ ਫਿਲਮ ਰਿਲੀਜ਼ ਹੋਈ ਹੈ। ਫਿਲਮ ਦੇ ਟ੍ਰੇਲਰ 'ਚ ਜੋ ਸੀਨ ਵਿਖਾਇਆ ਗਿਆ ਹੈ, ਉਹ ਮਸੀਹ ਭਾਈਚਾਰੇ 'ਚ ਚੱਲਣ ਵਾਲੀਆਂ ਸਭਾਵਾਂ ਦੀ ਬੇਅਦਬੀ ਹੈ। ਮਸੀਹ ਭਾਈਚਾਰੇ ਨੇ ਜਦੋਂ ਇਹ ਸੀਨ ਵੇਖਿਆ ਤਾਂ ਉਹਨਾਂ ਦੇ ਮਨ ਨੂੰ ਬਹੁਤ ਹੀ ਠੇਸ ਪਹੁੰਚੀ। ਸਨਾਵਰ ਨੇ ਕਿਹਾ ਕਿ ਸਭਾਵਾਂ 'ਚ ਜੋ ਲੋਕ ਗੋਡ ਅਤੇ ਪਾਸਟਰ ਦਾ ਧੰਨਵਾਦ ਕਰਨ ਆਉਂਦੇ ਨੇ, ਉਹਨਾਂ ਦਾ ਵੀ ਮਜ਼ਾਕ ਬਣਾਇਆ ਗਿਆ। ਐਡੀਸ਼ਨਲ ਕਮਿਸ਼ਨਰ ਨੂੰ ਇਸ ਮਾਮਲੇ 'ਚ ਮਿਲ ਕੇ ਸ਼ਿਕਾਇਤ ਵੀ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਦੋਨਾਂ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕਰ ਲਿਆ। ਪੁਲਿਸ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਦੋਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਹਾਂਜੀ, ਮੇਰਾ ਨਾਮ ਸਨਾਵਰ ਭੱਟੀ, ਪ੍ਰਧਾਨ ਯੂਨਾਈਟਿਡ ਪੀਪਲਜ਼ ਲੀਗ, ਔਰ ਮੇਰੇ ਨਾਲ ਚੇਅਰਮੈਨ ਸਾਹਿਬ ਪਾਸਟਰ ਐਂਥਨੀ ਜੀ, ਜਨਰਲ ਸੈਕਟਰੀ ਜੌਨ ਮਸੀਹ ਜੌਨੀ ਜੀ ਔਰ ਬਾਕੀ ਸਾਡੇ ਜਿਹੜੇ ਸਹਿਯੋਗੀ ਨੇ, ਵਾਈਸ ਪ੍ਰਧਾਨ ਸੈਮਸਨ ਗੇਲ ਜੀ, ਆਕਾਸ਼ ਜੀ, ਵਿਲਸਨ ਜੀ, ਐਂਥਨੀ ਜੀ ਔਰ ਰੌਕੀ ਜੀ ਔਰ ਬਾਕੀ ਹੋਰ ਵੀ ਜਿਹੜੇ ਸਾਡੇ ਸਾਥੀ ਨੇ।
ਅੱਜ ਅ, ਪਰਸੋਂ ਸਾਡੇ ਧਿਆਨ ਦੇ ਵਿੱਚ ਆਇਆ ਸੀ, ਜਿਹੜੀ ਸੋਲਾਂ ਫਰਵਰੀ ਨੂੰ ਫਿਲਮ ਰਿਲੀਜ਼ ਹੋਈ ਆ Oye Bhole Oye, ਉਹਦੇ ਵਿੱਚ ਕ੍ਰਿਸਚੀਅਨ ਕਮਿਊਨਿਟੀ ਦਾ ਜਿਹੜਾ ਇੱਕ ਮਜ਼ਾਕ ਬਣਾਇਆ ਗਿਆ, ਉਹਦੇ ਵਿੱਚ ਜਿਸ ਤਰੀਕੇ ਨਾਲ ਸਾਡੀਆਂ ਸਭਾਵਾਂ ਲੱਗਦੀਆਂ ਵਾ, ਉਸੇ ਤਰੀਕੇ ਨਾਲ ਉਹਦੇ ਵਿੱਚ ਇੱਕ ਰੋਲ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਉਹਨੇ ਸਾਡੀ ਜਿਹੜੀ ਬੜੀ ਹੋਲੀ ਹੈਗੀ ਆ, ਜਿਹਨੂੰ ਅਸੀਂ ਬਹੁਤ ਆਦਰ ਮਾਣ ਜਿਹੜਾ ਸਾਡੇ ਦਿਲਾਂ ਦੇ ਵਿੱਚ ਆ ਹੋਲੀ ਸਪਿਰਿਟ ਦਾ, ਪਵਿੱਤਰ ਆਤਮਾ ਦਾ, ਉਹਦੀ ਬੇਅਦਬੀ ਕੀਤੀ ਗਈ। ਜਿਹਦੇ ਸਬੰਧ ਦੇ ਵਿੱਚ ਅਸੀਂ ਪਰਸੋਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲੇ ਔਰ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਔਰ ਉਹ ਉਹਨਾਂ ਨੇ ਅੱਛੀ ਇੱਕ ਕਾਰਗੁਜ਼ਾਰੀ ਕਰਦੇ ਹੋਏ ਕਮਿਸ਼ਨਰ ਸਾਹਿਬ ਔਰ ਜਿਹੜਾ ਜ਼ਿਲ੍ਹਾ ਜਲੰਧਰ ਦੀ ਐਡਮਿਨਿਸਟ੍ਰੇਸ਼ਨ ਹੈਗੀ ਆ, ਉਹਨਾਂ ਨੇ ਚਾਰ ਨੰਬਰ ਥਾਣੇ ਦੇ ਵਿੱਚ ਅ, ਇਸ ਰਿਪੋਰਟ ਨੂੰ ਭੇਜਿਆ ਔਰ ਫੌਰੀ ਤੌਰ ਦੇ ਉੱਤੇ ਕਾਰਵਾਈ ਕਰਦੇ ਹੋਏ ਚਾਰ ਨੰਬਰ ਦੇ ਵਿੱਚ ਸਾਡੇ ਜਿਹੜੇ ਡੀਐਸਪੀ ਸਾਹਿਬ ਨੇ ਨਿਰਮਲ ਸਿੰਘ ਜੀ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ ਤੋਂ ਐਸਐਚਓ ਸਾਹਿਬ ਨੇ F I R number zero zero ਜਿਹੜੀ ਸਤਾਰਾਂ ਆ, ਉਹ ਕੱਢ ਦਿੱਤੀ ਆ। ਔਰ ਇਹਦੇ ਵਿੱਚ ਜਿਹੜੀ ਐਫ ਆਈ ਆਰ ਹੈਗੀ ਆ, ਔਰ ਵਰਿੰਦਰ ਰਾਮਗੜੀਆ ਜਿਹੜਾ ਡਾਇਰੈਕਟਰ ਆ ਔਰ ਜਗਜੀਤ ਸੰਧੂ ਜਿਹੜਾ ਮੁੱਖ ਕਲਾਕਾਰ ਆ ਤੇ ਨਾਲ ਜਿਹੜੇ ਉਹਨਾਂ ਦੇ ਉਸ ਐਕਟ ਦੇ ਵਿੱਚ ਸਹਿਯੋਗੀ ਕਲਾਕਾਰ ਸੀਗੇ, ਉਹਨਾਂ ਦੇ ਉੱਤੇ ਜਿਹੜੀ ਆ ਐਫ ਆਈ ਆਰ ਕੀਤੀ ਗਈ ਆ। ਔਰ ਉਹਦੇ ਨਾਲ ਨਾਲ ਹੀ ਅਸੀਂ ਇਹ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਜਿਹੜਾ ਪ੍ਰਸ਼ਾਸਨ ਆ, ਉਹਨਾਂ ਨੂੰ ਗ੍ਰਿਫਤਾਰੀ ਵੀ ਗ੍ਰਿਫਤਾਰ ਵੀ ਕਰੇਗਾ, ਤਾਂ ਕਿ ਜਿਹੜੇ ਸਾਡੇ ਜ਼ਖਮਾਂ ਦੇ ਉੱਤੇ ਰਹਿੰਦੇ ਖੁੰਦੇ ਮਰਹਮ ਵੀ ਹੈਗੇ ਆ, ਉਹ ਲੱਗ ਸਕਣ। ਔਰ ਇਹਦੇ ਨਾਲ ਪੂਰੇ ਮਸੀਹੀ ਸਮਾਜ ਦੇ ਵਿੱਚ ਇੱਕ ਪ੍ਰਸ਼ਾਸਨ ਦਾ ਜਿੱਥੇ ਸਾਡੀ ਨਜ਼ਰਾਂ ਦੇ ਵਿੱਚ ਬਹੁਤ ਜ਼ਿਆਦਾ ਇੱਜ਼- ਇੱਜ਼ਤ ਵਧੀ ਆ, ਉੱਥੇ ਹੀ ਸਾਡੇ ਲੋਕਾਂ ਨੂੰ ਬੜਾ ਇਸ ਚੀਜ਼ ਦੇ ਨਾਲ ਹੌਸਲਾ ਅਫਜ਼ਾਈ ਵੀ ਮਿਲੀ ਆ ਕਿ ਜਿਹੜੇ ਸਾਡੇ ਸਮਾਜ ਦੇ ਨਾਲ ਇਹੋ ਜਿਹਾ ਧੱਕਾ ਹੁੰਦਾ ਆ, ਉਹ ਉਹ ਗਾਂਹ ਤੋਂ ਬਰਦਾਸ਼ਤ ਨਾ ਨਹੀਂ ਕੀਤਾ ਜਾਵੇਗਾ ਔਰ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਇਸ ਗੱਲ ਦੇ ਉੱਤੋਂ ਇਹ ਅਕਲ ਵੀ ਮਿਲੇਗੀ ਕਿ ਅਸੀਂ ਕਿਸੇ ਦੇ ਧਰਮ ਨੂੰ, ਕਿਸੇ ਸਮੁਦਾਇ ਨੂੰ ਠੇਸ ਨਹੀਂ ਪਹੁੰਚਾਉਣੀ।
ਹਾਂ, ਸਮਾਂ ਵੀ ਦਿੱਤਾ ਜਾਏਗਾ ਗ੍ਰਿਫਤਾਰੀ ਵਾਸਤੇ?
ਦੇਖੋ, ਫਿਲਹਾਲ ਤਾਂ ਅੱਜ ਐਫ ਆਈ ਆਰ ਦਰਜ ਕੀਤੀ ਗਈ ਆ। ਸਮਾਂ ਤਾਂ ਨੈਚੁਰਲੀ ਗੱਲ ਹੈਗੀ ਆ, ਹਰ ਇੱਕ ਚੀਜ਼ ਨੂੰ ਲੱਗਦਾ ਆ, ਦੋ ਜਾਂ ਤਿੰਨ ਦਿਨ ਦਾ ਸਮਾਂ ਹੋਏਗਾ, ਲੇਕਿਨ ਅਸੀਂ ਸਵੇਰੇ ਆਲਾ ਅਧਿਕਾਰੀਆਂ ਨੂੰ ਮਿਲਾਂਗੇ, ਉਸ ਤੋਂ ਬਾਅਦ ਵਿੱਚ ਉਹਨਾਂ ਦੇ ਨਾਲ ਇਹ ਗੱਲ ਕਰਾਂਗੇ ਕਿ ਕਦੋਂ ਤੱਕ ਇਹ ਗ੍ਰਿਫਤਾਰੀ ਉਹਨਾਂ ਦੀ ਹੋ ਜਾਏਗੀ।
ਐਫ ਆਈ ਆਰ ਕਿੰਨੇ ਬੰਦਿਆਂ ਤੇ ਕੱਟ ਹੋਈ ਹੈ ਜੀ total?
F I R basically by name ਦੋ ਬੰਦਿਆਂ ਦੇ ਉੱਤੇ ਹੈਗੀ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਅਦਰਸ ਦੇ ਵਿੱਚ ਸਹਿਯੋਗੀ ਕਲਾਕਾਰ ਨੇ, ਉਹ ਅਦਰਸ ਦੇ ਵਿੱਚ ਹੈਗੇ ਨੇ।
ਜਲੰਧਰ 'ਚ ਪੰਜਾਬੀ ਫਿਲਮ "Oye Bhole Oye" ਦੇ ਡਾਇਰੈਕਟਰ ਅਤੇ ਅਦਾਕਾਰ ਦੇ ਖਿਲਾਫ ਥਾਣਾ ਨੰਬਰ ਚਾਰ 'ਚ ਸ਼ਿਕਾਇਤ ਦਰਜ ਕਰਕੇ ਦੋ ਸੌ ਪਚਾਨਵੇਂ ਏ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਡਾਇਰੈਕਟਰ ਵਰਿੰਦਰ ਰਾਮਗੜੀਆ ਅਤੇ ਅਦਾਕਾਰ ਜਗਜੀਤ ਸਿੰਘ ਨੂੰ ਮਾਮਲੇ 'ਚ ਨਾਮਜ਼ਦ ਕਰ ਲਿਆ ਹੈ। ਦੋਨਾਂ ਮੁਲਜ਼ਮਾਂ ਉੱਤੇ ਈਸਾਈ ਧਰਮ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਲਜ਼ਾਮ ਹੈ। ਇਸ ਬਾਰੇ 'ਚ ਜਾਣਕਾਰੀ ਦਿੰਦੇ ਹੋਏ ਈਸਾਈ ਭਾਈਚਾਰੇ ਤੋਂ ਸਨਾਵਰ ਭੱਟੀ ਨੇ ਕਿਹਾ ਕਿ ਫਿਲਮ 'ਚ ਕਈ ਸੀਨ ਅਜਿਹੇ ਦਿਖਾਏ ਗਏ ਨੇ ਜਿਨ੍ਹਾਂ ਨਾਲ ਮਸੀਹ ਭਾਈਚਾਰੇ ਨੂੰ ਠੇਸ ਪਹੁੰਚ ਰਹੀ ਹੈ। ਸਨਾਵਰ ਨੇ ਕਿਹਾ ਕਿ ਸੋਲਾਂ ਫਰਵਰੀ ਨੂੰ ਇਹ ਫਿਲਮ ਰਿਲੀਜ਼ ਹੋਈ ਹੈ। ਫਿਲਮ ਦੇ ਟ੍ਰੇਲਰ 'ਚ ਜੋ ਸੀਨ ਵਿਖਾਇਆ ਗਿਆ ਹੈ, ਉਹ ਮਸੀਹ ਭਾਈਚਾਰੇ 'ਚ ਚੱਲਣ ਵਾਲੀਆਂ ਸਭਾਵਾਂ ਦੀ ਬੇਅਦਬੀ ਹੈ।
ਮਸੀਹ ਭਾਈਚਾਰੇ ਨੇ ਜਦੋਂ ਇਹ ਸੀਨ ਵੇਖਿਆ ਤਾਂ ਉਹਨਾਂ ਦੇ ਮਨ ਨੂੰ ਬਹੁਤ ਹੀ ਠੇਸ ਪਹੁੰਚੀ। ਸਨਾਵਰ ਨੇ ਕਿਹਾ ਕਿ ਸਭਾਵਾਂ 'ਚ ਜੋ ਲੋਕ ਗੋਡ ਅਤੇ ਪਾਸਟਰ ਦਾ ਧੰਨਵਾਦ ਕਰਨ ਆਉਂਦੇ ਨੇ, ਉਹਨਾਂ ਦਾ ਵੀ ਮਜ਼ਾਕ ਬਣਾਇਆ ਗਿਆ। ਐਡੀਸ਼ਨਲ ਕਮਿਸ਼ਨਰ ਨੂੰ ਇਸ ਮਾਮਲੇ 'ਚ ਮਿਲ ਕੇ ਸ਼ਿਕਾਇਤ ਵੀ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਦੋਨਾਂ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕਰ ਲਿਆ। ਪੁਲਿਸ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਦੋਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਹਾਂਜੀ, ਮੇਰਾ ਨਾਮ ਸਨਾਵਰ ਭੱਟੀ, ਪ੍ਰਧਾਨ ਯੂਨਾਈਟਿਡ ਪੀਪਲਜ਼ ਲੀਗ, ਔਰ ਮੇਰੇ ਨਾਲ ਚੇਅਰਮੈਨ ਸਾਹਿਬ ਪਾਸਟਰ ਐਂਥਨੀ ਜੀ, ਜਨਰਲ ਸੈਕਟਰੀ ਜੌਨ ਮਸੀਹ ਜੌਨੀ ਜੀ ਔਰ ਬਾਕੀ ਸਾਡੇ ਸ- ਜਿਹੜੇ ਸਹਿਯੋਗੀ ਨੇ, ਵਾਈਸ ਪ੍ਰਧਾਨ ਸੈਮਸਨ ਗੇਲ ਜੀ, ਆਕਾਸ਼ ਜੀ, ਵਿਲਸਨ ਜੀ, ਐਂਥਨੀ ਜੀ ਔਰ ਰੌਕੀ ਜੀ ਔਰ ਬਾਕੀ ਹੋਰ ਵੀ ਜਿਹੜੇ ਸਾਡੇ ਸਾਥੀ ਨੇ। ਅੱਜ ਅ, ਪਰਸੋਂ ਸਾਡੇ ਧਿਆਨ ਦੇ ਵਿੱਚ ਆਇਆ ਸੀ, ਜਿਹੜੀ ਸੋਲਾਂ ਫਰਵਰੀ ਨੂੰ ਫਿਲਮ ਰਿਲੀਜ਼ ਹੋਈ ਆ Oye Bhole Oye, ਉਹਦੇ ਵਿੱਚ ਕ੍ਰਿਸਚੀਅਨ ਕਮਿਊਨਿਟੀ ਦਾ ਜਿਹੜਾ ਇੱਕ ਮਜ਼ਾਕ ਬਣਾਇਆ ਗਿਆ। ਉਹਦੇ ਵਿੱਚ ਜਿਸ ਤਰੀਕੇ ਨਾਲ ਸਾਡੀਆਂ ਸਭਾਵਾਂ ਲੱਗਦੀਆਂ ਵਾ, ਉਸੇ ਤਰੀਕੇ ਨਾਲ ਉਹਦੇ ਵਿੱਚ ਇੱਕ ਰੋਲ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਉਹਨੇ ਸਾਡੀ ਜਿਹੜੀ ਬੜੀ ਹੋਲੀ ਹੈਗੀ ਆ, ਜਿਹਨੂੰ ਅਸੀਂ ਬਹੁਤ ਆਦਰ ਮਾਣ ਜਿਹੜਾ ਸਾਡੇ ਦਿਲਾਂ ਦੇ ਵਿੱਚ ਆ ਹੋਲੀ ਸਪਿਰਿਟ ਦਾ, ਪਵਿੱਤਰ ਆਤਮਾ ਦਾ, ਉਹਦੀ ਬੇਅਦਬੀ ਕੀਤੀ ਗਈ। ਜਿਹਦੇ ਸਬੰਧ ਦੇ ਵਿੱਚ ਅਸੀਂ ਪਰਸੋਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲੇ ਔਰ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਔਰ ਉਹ ਉਹਨਾਂ ਨੇ ਅੱਛੀ ਇੱਕ ਕਾਰਗੁਜ਼ਾਰੀ ਕਰਦੇ ਹੋਏ ਕਮਿਸ਼ਨਰ ਸਾਹਿਬ ਔਰ ਜਿਹੜਾ ਜ਼ਿਲ੍ਹਾ ਜਲੰਧਰ ਦੀ ਐਡਮਿਨਿਸਟ੍ਰੇਸ਼ਨ ਹੈਗੀ ਆ, ਉਹਨਾਂ ਨੇ ਚਾਰ ਨੰਬਰ ਥਾਣੇ ਦੇ ਵਿੱਚ ਅ, ਇਸ ਰਿਪੋਰਟ ਨੂੰ ਭੇਜਿਆ ਔਰ ਫੌਰੀ ਤੌਰ ਦੇ ਉੱਤੇ ਕਾਰਵਾਈ ਕਰਦੇ ਹੋਏ ਚਾਰ ਨੰਬਰ ਦੇ ਵਿੱਚ ਸਾਡੇ ਜਿਹੜੇ ਡੀਐਸਪੀ ਸਾਹਿਬ ਨੇ ਨਿਰਮਲ ਸਿੰਘ ਜੀ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ ਤੋਂ ਐਸਐਚਓ ਸਾਹਿਬ ਨੇ F I R number zero zero ਜਿਹੜੀ ਸਤਾਰਾਂ ਆ, ਉਹ ਕੱਢ ਦਿੱਤੀ ਆ। ਔਰ ਇਹਦੇ ਵਿੱਚ ਜਿਹੜੀ ਐਫ ਆਈ ਆਰ ਹੈਗੀ ਆ, ਔਰ ਵਰਿੰਦਰ ਰਾਮਗੜੀਆ ਜਿਹੜਾ ਡਾਇਰੈਕਟਰ ਆ ਔਰ ਜਗਜੀਤ ਸੰਧੂ ਜਿਹੜਾ ਮੁੱਖ ਕਲਾਕਾਰ ਆ ਤੇ ਨਾਲ ਜਿਹੜੇ ਉਹਨਾਂ ਦੇ ਉਸ ਐਕਟ ਦੇ ਵਿੱਚ ਸਹਿਯੋਗੀ ਕਲਾਕਾਰ ਸੀਗੇ, ਉਹਨਾਂ ਦੇ ਉੱਤੇ ਜਿਹੜੀ ਆ ਐਫ ਆਈ ਆਰ ਕੀਤੀ ਗਈ ਆ। ਔਰ ਉਹਦੇ ਨਾਲ ਨਾਲ ਹੀ ਅਸੀਂ ਇਹ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਜਿਹੜਾ ਪ੍ਰਸ਼ਾਸਨ ਆ, ਉਹਨਾਂ ਨੂੰ ਗ੍ਰਿਫਤਾਰੀ ਵੀ ਗ੍ਰਿਫਤਾਰ ਵੀ ਕਰੇਗਾ, ਤਾਂ ਕਿ ਜਿਹੜੇ ਸਾਡੇ ਜ਼ਖਮਾਂ ਦੇ ਉੱਤੇ ਰਹਿੰਦੇ ਖੁੰਦੇ ਮਰਹਮ ਵੀ ਹੈਗੇ ਆ, ਉਹ ਲੱਗ ਸਕਣ। ਔਰ ਇਹਦੇ ਨਾਲ ਪੂਰੇ ਮਸੀਹੀ ਸਮਾਜ ਦੇ ਵਿੱਚ ਇੱਕ ਪ੍ਰਸ਼ਾਸਨ ਦਾ ਜਿੱਥੇ ਸਾਡੀ ਨਜ਼ਰਾਂ ਦੇ ਵਿੱਚ ਬਹੁਤ ਜ਼ਿਆਦਾ ਇੱਜ਼- ਇੱਜ਼ਤ ਵਧੀ ਆ, ਉੱਥੇ ਹੀ ਸਾਡੇ ਲੋਕਾਂ ਨੂੰ ਬੜਾ ਇਸ ਚੀਜ਼ ਦੇ ਨਾਲ ਹੌਸਲਾ ਅਫਜ਼ਾਈ ਵੀ ਮਿਲੀ ਆ ਕਿ ਜਿਹੜੇ ਸਾਡੇ ਸਮਾਜ ਦੇ ਨਾਲ ਇਹੋ ਜਿਹਾ ਧੱਕਾ ਹੁੰਦਾ ਆ, ਉਹ ਉਹ ਗਾਂਹ ਤੋਂ ਬਰਦਾਸ਼ਤ ਨਾ ਨਹੀਂ ਕੀਤਾ ਜਾਵੇਗਾ ਔਰ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਇਸ ਗੱਲ ਦੇ ਉੱਤੋਂ ਇਹ ਅਕਲ ਵੀ ਮਿਲੇਗੀ ਕਿ ਅਸੀਂ ਕਿਸੇ ਦੇ ਧਰਮ ਨੂੰ, ਕਿਸੇ ਸਮੁਦਾਇ ਨੂੰ ਠੇਸ ਨਹੀਂ ਪਹੁੰਚਾਉਣੀ।
ਹਾਂ, ਸਮਾਂ ਵੀ ਦਿੱਤਾ ਜਾਏਗਾ ਗ੍ਰਿਫਤਾਰੀ ਵਾਸਤੇ?
ਦੇਖੋ, ਫਿਲਹਾਲ ਤਾਂ ਅੱਜ ਐਫ ਆਈ ਆਰ ਦਰਜ ਕੀਤੀ ਗਈ ਆ। ਸਮਾਂ ਤਾਂ ਨੈਚੁਰਲੀ ਗੱਲ ਹੈਗੀ ਆ, ਹਰ ਇੱਕ ਚੀਜ਼ ਨੂੰ ਲੱਗਦਾ ਆ, ਦੋ ਜਾਂ ਤਿੰਨ ਦਿਨ ਦਾ ਸਮਾਂ ਹੋਏਗਾ, ਲੇਕਿਨ ਅਸੀਂ ਸਵੇਰੇ ਆਲਾ ਅਧਿਕਾਰੀਆਂ ਨੂੰ ਮਿਲਾਂਗੇ, ਉਸ ਤੋਂ ਬਾਅਦ ਵਿੱਚ ਉਹਨਾਂ ਦੇ ਨਾਲ ਇਹ ਗੱਲ ਕਰਾਂਗੇ ਕਿ ਕਦੋਂ ਤੱਕ ਇਹ ਗ੍ਰਿਫਤਾਰੀ ਉਹਨਾਂ ਦੀ ਹੋ ਜਾਏਗੀ।
ਐਫ ਆਈ ਆਰ ਕਿੰਨੇ ਬੰਦਿਆਂ ਤੇ ਕੱਟ ਹੋਈ ਹੈ ਜੀ total?
F I R basically by name ਦੋ ਬੰਦਿਆਂ ਦੇ ਉੱਤੇ ਹੈਗੀ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਅਦਰਸ ਦੇ ਵਿੱਚ ਸਹਿਯੋਗੀ ਕਲਾਕਾਰ ਨੇ, ਉਹ ਅਦਰਸ ਦੇ ਵਿੱਚ ਹੈਗੇ ਨੇ।
ਜਲੰਧਰ 'ਚ ਪੰਜਾਬੀ ਫਿਲਮ "Oye Bhole Oye" ਦੇ ਡਾਇਰੈਕਟਰ ਅਤੇ ਅਦਾਕਾਰ ਦੇ ਖਿਲਾਫ ਥਾਣਾ ਨੰਬਰ ਚਾਰ 'ਚ ਸ਼ਿਕਾਇਤ ਦਰਜ ਕਰਕੇ ਦੋ ਸੌ ਪਚਾਨਵੇਂ ਏ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਡਾਇਰੈਕਟਰ ਵਰਿੰਦਰ ਰਾਮਗੜੀਆ ਤੇ ਅਦਾਕਾਰ ਜਗਜੀਤ ਸਿੰਘ ਨੂੰ ਮਾਮਲੇ 'ਚ ਨਾਮਜ਼ਦ ਕਰ ਲਿਆ ਹੈ। ਦੋਨਾਂ ਮੁਲਜ਼ਮਾਂ ਉੱਤੇ ਈਸਾਈ ਧਰਮ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਲਜ਼ਾਮ ਹੈ।
ਇਸ ਬਾਰੇ 'ਚ ਜਾਣਕਾਰੀ ਦਿੰਦੇ ਹੋਏ ਈਸਾਈ ਭਾਈਚਾਰੇ ਤੋਂ ਸਨਾਵਰ ਭੱਟੀ ਨੇ ਕਿਹਾ ਕਿ ਫਿਲਮ 'ਚ ਕਈ ਸੀਨ ਅਜਿਹੇ ਦਿਖਾਏ ਗਏ ਨੇ ਜਿਨ੍ਹਾਂ ਨਾਲ ਮਸੀਹ ਭਾਈਚਾਰੇ ਨੂੰ ਠੇਸ ਪਹੁੰਚ ਰਹੀ ਹੈ। ਸਨਾਵਰ ਨੇ ਕਿਹਾ ਕਿ ਸੋਲਾਂ ਫਰਵਰੀ ਨੂੰ ਇਹ ਫਿਲਮ ਰਿਲੀਜ਼ ਹੋਈ ਹੈ। ਫਿਲਮ ਦੇ ਟ੍ਰੇਲਰ 'ਚ ਜੋ ਸੀਨ ਵਿਖਾਇਆ ਗਿਆ ਹੈ, ਉਹ ਮਸੀਹ ਭਾਈਚਾਰੇ 'ਚ।